ਅਮ ਅਗਲੀ ਜਿਹੜੀ ਖਬਰ ਆ, ਉਹ ਬਰੀਟਬਾਰਟ ਮੈਗਜ਼ੀਨ ਆ ਅ, ਅਮਰੀਕਾ ਦੇ ਵਿੱਚ। ਇਹ ਜਿਹੜਾ ਮੈਗਜ਼ੀਨ ਆ, ਮੋਸਟਲੀ ਜਿਹੜੇ ਰਿਪਬਲਿਕਨਸ ਆ, ਪਾਲਿਸੀ ਮੇਕਰਸ ਆ, ਜਿਹੜੇ ਹਾਈ ਸਾਰੇ ਜਿਹੜੇ ਰਿਪਬਲਿਕਨਸ ਆ ਹਰ ਡਿਪਾਰਟਮੈਂਟ ਦੇ ਵਿੱਚ ਆ, ਉਹ ਇਸ ਮੈਗਜ਼ੀਨ ਨੂੰ ਪੜ੍ਹਦੇ ਹੈਗੇ ਆ। ਸੋ ਇਸ ਮੈਗਜ਼ੀਨ ਦੇ ਵਿੱਚ ਜਿਹੜਾ ਇਹ ਐਕਸੀਡੈਂਟ ਹੋਇਆ, ਉਹਨੂੰ ਲੈ ਕੇ ਉਹਨਾਂ ਨੇ ਕਾਫੀ ਜ਼ਿਆਦਾ ਡੈਮੇਜਿੰਗ ਸਿੱਖਾਂ ਪ੍ਰਤੀ, ਪੰਜਾਬੀਆਂ ਪ੍ਰਤੀ ਜੋ ਇਹ ਲਿਖਿਆ ਆ। ਅ, ਕਾਰਨ ਉਹਦਾ ਉਹੀ ਆ ਵੀ ਜਿਹੜੀ ਪਟੀਸ਼ਨ ਸ਼ੁਰੂਆਤ ਕੀਤੀ ਗਈ ਸੀ, ਆਪਾਂ ਪਹਿਲੇ ਦਿਨ ਤੋਂ ਹੀ ਰੌਲਾ ਪਾਇਆ ਸੀ ਵੀ ਭਾਈ ਇਹ ਟਰੈਪ ਹੈਗਾ। ਸੋ ਇਹ ਆਰਟੀਕਲ ਜਿਹੜਾ ਆ, ਰਾਜਕਰਮਵੀਰ ਸਿੰਘ ਜੀ, ਦੇਖੋ ਜੇ ਤੁਸੀਂ ਦਿਖਾ ਸਕਦੇ ਹੋਏ ਤਾਂ।
ਦਿਖਾ ਰਹੇ ਹਾਂ ਜੀ ਨਾਲ ਨਾਲ।
ਜੀ ਹਾਂ, ਸੋ ਇਹਦੇ ਵਿੱਚ ਉਹਨਾਂ ਨੇ ਹੈਡਿੰਗ ਲਾਇਆ ਵੀ "Indian politician defends Indian U turn trucker", ਤੇ ਜਿਹੜੀ ਇੰਡੀਆ ਦੀ ਪੋਲੀਟੀਸ਼ੀਅਨ ਹੈ ਇੱਕ ਬੀਬੀ ਹਰਸਿਮਰਤ kaur badal, ਉਹ ਇੰਡੀਅਨ ਟਰੱਕਰ ਦੀ ਨੂੰ ਡਿਫੈਂਡ ਕਰ ਰਹੀ ਹੈਗੀ ਆ ਤੇ ਉਹਨੇ ਡੇਢ ਲੱਖ ਦੇ ਕਰੀਬ ਜਿਹੜੇ ਇੰਡੀਅਨ ਡਰਾਈਵਰਸ ਆ ਯੂ ਐਸ ਏ ਦੇ ਵਿੱਚ, ਟਰੱਕ ਡਰਾਈਵਰਸ, ਉਹਨਾਂ ਦੇ ਹੱਕ ਦੇ ਲਈ ਅਹ, ਜਿਹੜਾ ਇੰਡੀਆ ਦਾ ਫੋਰਨ ਮਿਨਿਸਟਰ ਆ ਜੈਸ਼ੰਕਰ, ਉਹਨੂੰ ਚਿੱਠੀ ਲਿਖੀ ਹੈਗੀ ਆ ਵੀ ਉਹਨਾਂ ਦੀ ਜਿਹੜੀ ਜੌਬ ਜਾ ਸਕਦੀ ਆ, ਡੇਢ ਲੱਖ Punjabi ਟਰੱਕਰਸ ਦੀ ਡਿਸਕ੍ਰਿਮੀਨੇਟ ਹੋ ਰਿਹਾ ਹੈਗੇ ਆ ਅ, ਤੇ ਇਸ ਕਰਕੇ ਜਿਹੜੀ ਆ ਤੁਹਾਨੂੰ ਹੈਲਪ ਕਰਨੀ ਚਾਹੀਦੀ ਹੈਗੀ। ਇਹ ਜਿਹੜਾ ਕੇਸ ਆ ਯੂ ਐਸ ਦੀ ਗਵਰਨਮੈਂਟ ਦੇ ਕੋਲ ਲੈ ਕੇ ਜਾਣਾ ਚਾਹੀਦਾ ਹੈਗਾ। ਸੋ ਇਹ ਸਾਰੇ ਕਾਸੇ ਨੂੰ ਲੈ ਕੇ ਉਹ ਸਿੱਖਾਂ ਬਾਰੇ ਵੀ ਕਾਫੀ ਕੁਝ ਲਿਖਦਾ ਵੀ ਹਾਂ, ਕਦੋਂ ਇਹਨਾਂ ਦਾ ਧਰਮ ਸ਼ੁਰੂ ਹੋਇਆ, ਜੇ ਉਹ, ਤੇ ਢਾਈ ਮਿਲੀਅਨ ਲੋਕਾਂ ਨੇ ਕਹਿੰਦਾ ਆਲਰੇਡੀ ਜਿਹੜੀ ਪਟੀਸ਼ਨ ਸਾਈਨ ਕਰ ਦਿੱਤੀ, ਮੇਰੇ ਖਿਆਲ ਨਾਲ ਹੁਣ ਤਿੰਨ ਮਿਲੀਅਨ ਦੇ ਲਾਗੇ ਛਾਗੇ ਪਹੁੰਚ ਚੁੱਕੀ ਆ। ਅ, ਤੇ ਇਹ ਜਿਹੜੀ ਅ, ਪਹਿਲਾਂ ਕਿਸੇ ਡਿਪਾਰਟਮੈਂਟ ਆਫ ਐਜੂਕੇਸ਼ਨ ਨੂੰ ਐਡਰੈਸ ਕੀਤੀ ਗਈ ਸੀ, ਬਾਅਦ ਦੇ ਵਿੱਚ ਜਿਹੜੇ ਅ, ਫਲੋਰੀਡਾ ਦੇ ਗਵਰਨਰ ਰੌਨ ਡਿਸੈਂਟਿਸ, ਉਹਨਾਂ ਨੂੰ ਐਡਰੈਸ ਕੀਤੀ ਗਈ ਆ। ਹਾਲਾਂਕਿ ਕੱਲ ਰੌਨ ਡਿਸੈਂਟਿਸ ਨੂੰ ਜਦੋਂ ਇੱਕ ਪੱਤਰਕਾਰ ਨੇ ਇਸ ਪਟੀਸ਼ਨ ਬਾਰੇ ਪੁੱਛਿਆ ਤੇ ਉਹਨੂੰ ਉਹੀ ਕਿਹਾ ਵੀ ਕਹਿੰਦਾ ਵੀ ਤੁਹਾਨੂੰ ਅ, ਤਿੰਨ ਲੋਕ ਜਿਹੜੇ ਮਾਰੇ ਗਏ ਆ ਉਹ ਨਹੀਂ ਦਿਸਦੇ ਹੈਗੇ, ਅ, ਸੋ ਉਹਦਾ ਕੋਈ ਅਸਰ ਨਹੀਂ ਹੈ। ਸੋ ਉਹ ਤੋਂ ਬਾਅਦ ਜਿਹੜਾ ਸਭ ਤੋਂ ਡੈਮੇਜਿੰਗ ਹੈਗਾ, ਉਹਨਾਂ ਨੇ ਇਹ ਲਿਖਿਆ ਵੀ ਬਹੁਤ ਸਾਰੇ ਜਿਹੜੇ ਇਲੀਗਲ ਮਾਈਗ੍ਰੈਂਟ ਇੰਡੀਅਨਸ ਆ, ਇਹ ਵਾਇਰ ਟਰਾਂਸਫਰ ਮਾਈਗ੍ਰੈਂਟਸ ਆ, ਇਹਨਾਂ ਨੂੰ ਇਹ ਕਿਹਾ ਗਿਆ। ਕਹਿੰਦੇ ਵੀ ਇਹ ਜਿਹੜੇ ਮਨੀ ਆ ਅਮਰੀਕਾ ਤੋਂ ਆਪਣੇ ਮੁਲਕ ਨੂੰ ਟਰਾਂਸਫਰ ਕਰਦੇ ਆ। ਜੇ ਪਾਲਮਰ ਕਰਕੇ ਕੰਸਲਟੈਂਟ ਆ, ਕਹਿੰਦਾ ਵੀ ਮੈਂ ਬਹੁਤ ਸਾਰੇ ਇੰਡੀਅਨ ਇਮੀਗ੍ਰੈਂਟਸ ਨਾਲ ਕੰਮ ਕਰਦਾ ਆ। ਕਹਿੰਦਾ ਵੀ ਉਹ ਇੱਥੇ ਆਉਂਦੇ ਆ, ਪੈਸੇ ਬਣਾਉਂਦੇ ਆ, ਸੱਤ ਸੱਤ ਅੱਠ ਅੱਠ ਜਾਣੇ ਇੱਕ ਰੂਮ ਦੇ ਵਿੱਚ ਰਹਿੰਦੇ ਆ, ਅਠਾਰਾਂ ਵੀਲਰ ਜਿਹੜੇ ਅਠਾਰਾਂ ਵੀਲਰਸ ਆ ਉਹਨਾਂ ਦੇ ਵਿੱਚ ਸੌਂਦੇ ਆ ਤੇ ਜਿਹੜਾ ਆ and they wire their money back to India. ਤੇ ਉਹ ਕਹਿੰਦਾ ਵੀ ਅਮਰੀਕਨ ਇਕਨੋਮੀ ਨੂੰ ਇਹਦਾ ਜਿਹੜਾ ਕੀ ਫਾਇਦਾ ਹੋ ਰਿਹਾ ਹੈਗਾ। ਇਹ ਕੋਈ ਉਸਨੇ ਆਪਣੇ ਕੋਲੋਂ ਸਟੇਟਮੈਂਟ ਨਹੀਂ ਦਿੱਤੀ ਹੈਗੀ। ਅ, ਅਸੀਂ ਪਹਿਲਾਂ ਤੋਂ ਹੀ ਕਹਿੰਦੇ ਰਹੇ ਹਾਂ ਵੀ ਜੇ ਕਿਸੇ ਨੇ ਵੀ ਅ, ਹਰਜਿੰਦਰ ਸਿੰਘ ਦੀ ਸਪੋਰਟ ਕਰਨੀ ਆ ਅ, ਤੇ ਕੋਈ ਵਧੀਆ ਵਕੀਲ ਨਾਲ ਗੱਲ ਕਰੋ, ਇੱਕ ਹੀ ਬੰਦਾ ਹੋਵੇ, ਵਕੀਲ ਹੋਵੇ ਜੋ ਕਿ ਸਟੇਟਮੈਂਟਾਂ ਦੇਵੇ। ਸੋ ਇਸ ਆਰਟੀਕਲ ਦੇ ਵਿੱਚ ਇਹ ਕਿਹਾ ਗਿਆ ਆ ਵੀ ਹਰਜਿੰਦਰ ਸਿੰਘ ਦਾ ਇੱਕ ਫਰੈਂਡ ਆ ਗੁਰਸੇਵਕ ਸਿੰਘ, ਉਹਨੇ ਇਹ ਕਿਹਾ ਵੀ ਉਹ ਯੂ ਐਸ ਏ ਨੂੰ ਅ, ਜ਼ਰੂਰਤ ਕਰਕੇ ਨਹੀਂ ਗਿਆ, he did not go to U S out of necessity but like many young men to build a better life.
ਮਜਬੂਰੀ ਚ ਨਹੀਂ ਗਿਆ ਮਤਲਬ। ਹੂੰ ਹੂੰ।
ਤੇ ਉਹ ਕਹਿੰਦੇ ਵੀ ਦਸ ਪੰਦਰਾਂ ਦਿਨ ਪਹਿਲਾਂ ਅਸੀਂ ਉਹਦੇ ਨਾਲ ਗੱਲਬਾਤ ਕੀਤੀ ਸੀ।
ਪਹਿਲਾਂ ਕਹਿੰਦੇ ਦੁਬਈ ਗਿਆ, ਫਿਰ ਨਿਕਾਰਾਗੁਆ ਗਿਆ ਤੇ ਉਹ ਤੋਂ ਬਾਅਦ ਮੈਕਸੀਕੋ ਪਹੁੰਚਿਆ, ਮੈਕਸੀਕੋ ਤੋਂ ਬਾਅਦ ਯੂ ਐਸ ਏ ਆ ਗਿਆ। ਤੇ ਉਹ ਉਹਦਾ ਫਰੈਂਡ ਜਿਹੜਾ ਕਹਿੰਦਾ ਵੀ ਹਾਂ, ਉਹ ਬਹੁਤ ਵਧੀਆ ਜਿਹੜਾ ਪੈਸੇ ਬਣਾ ਰਿਹਾ ਸੀ।
ਕੱਲਾ ਹੀ ਨਹੀਂ ਹਰਜੋਤ ਸਿੰਘ ਜੀ, ਉਹਨੇ ਵਿੱਚ ਇਹ ਕਿਹਾ ਵੀ ਗੁਰਸੇਵਕ ਜਿਹੜਾ ਹਰਜਿੰਦਰ ਦਾ ਫਰੈਂਡ, ਹੁਣ ਇਹ ਨਹੀਂ ਪਤਾ ਵੀ ਇਹਨਾਂ ਨੇ ਇਹ ਕਿੱਥੋਂ ਲੱਭਿਆ, ਪਰ ਇਸ ਆਰਟੀਕਲ ਦੇ ਵਿੱਚ ਰੈਫਰ ਜਿਹੜਾ ਇਹ ਕੀਤਾ ਆ, ਨੋ ਆਈਡੀਆ ਕੌਣ ਹੈ ਗੁਰਸੇਵਕ ਸਿੰਘ, ਪਰ ਬ੍ਰਾਈਟਬਾਰਟ ਦਾ ਨਾਂ ਇਸ ਲਈ ਅਸੀਂ ਲੈ ਰਹੇ ਹਾਂ, ਇਹ ਉਹੀ ਹੈ ਜਿਹੜਾ ਸਟੀਵ ਬੈਨਨ, ਯਾਦ ਹੋਣਾ ਸਾਰਿਆਂ ਨੂੰ ਸਟੀਵ ਬੈਨਨ ਦਾ ਨਾਂ, ਟਰੰਪ ਹੋਣਾ ਦਾ ਮੇਨ ਐਡਵਾਈਜ਼ਰਸ ਦੇ ਵਿੱਚੋਂ ਇੱਕ ਸੀਗੀ, ਬਹੁਤ ਚਿਰ ਨਹੀਂ ਬਣੀ, ਪਰ ਬ੍ਰਾਈਟਬਾਰਟ ਨੂੰ ਰਾਈਟ ਵਿੰਗ ਜਿਹੜੇ ਪਾਲਿਸੀ ਮੇਕਰ ਆ, ਪੋਲੀਟੀਸ਼ੀਅਨਸ ਆ, ਖਾਸ ਕਰਕੇ ਤੁਸੀਂ ਕਹਿ ਲਓ ਵੀ ਜਿਹੜੀ ਟਰੰਪ ਹੋਣਾ ਦੀ ਕੈਬਨਿਟ ਆ, ਉਹ ਕਾਫੀ ਜ਼ਿਆਦਾ ਇਸ ਨੂੰ ਪੜ੍ਹਦੀ ਆ।
ਉਹਨਾਂ ਨੇ ਰੈਫਰ ਕੀਤਾ,
ਕਾਰਨ ਕੀ ਹੈ ਇਸ ਡਿਸਕਸ ਕਰਨ ਦਾ? ਦੇਖੋ, ਸਮਝਣਾ ਤੁਸੀਂ ਸਮਝੋ, ਨਹੀਂ ਸਮਝਣਾ ਨਾ ਸਮਝਿਓ, ਪਰ ਇਹਦੇ ਸਿੱਟੇ ਕੀ ਹੋ ਸਕਦੇ ਆ ਉਹ ਆਪਾਂ ਨੂੰ ਜ਼ਰੂਰ ਵਿਚਾਰਨੇ ਚਾਹੀਦੇ ਆ। ਇਸ ਦੇ ਵਿੱਚ ਜਿਹੜੀ ਹਰਜੋਤ ਸਿੰਘ ਜੀ ਨਾਲ ਇਹਦੇ ਵਿੱਚ ਇੱਕ ਗੱਲ ਲੱਗੀ ਆ ਨਾ, ਹੁਣ ਇਹ ਸੱਚੀ ਆ ਝੂਠੀ ਇਹ ਨਹੀਂ ਮੈਟਰ ਕਰ ਰਿਹਾ, ਕਿਉਂਕਿ ਕਾਰਨ ਕੀ ਆ, ਜੇ ਇਹਨੂੰ ਕੋਈ ਕਾਊਂਟਰ ਨਹੀਂ ਕਰੂਗਾ ਆ ਕੇ ਤਾਂ ਇਹ ਗੜਬੜ ਹੋ ਗਈ ਆ ਬਹੁਤ ਵੱਡੀ ਇਸ ਦੇ ਵਿੱਚ। ਇਹ ਹੁਣ ਸਮਝਣ ਵਾਲੀ ਗੱਲ ਆ, ਇਸ ਵਿੱਚ ਨੁਕਤਾ ਕੀ ਬਣ ਗਿਆ। ਜਿਹੜਾ ਉਹਦਾ ਫਰੈਂਡ ਗੁਰਸੇਵਕ ਆ, ਉਹ ਕਹਿੰਦਾ ਵੀ ਗੁਰ ਜਿਹੜਾ ਹਰਜਿੰਦਰ ਆ, ਉਹ ਕਹਿੰਦਾ ਵੀ ਪਲਾਨ ਕਰ ਰਿਹਾ ਸੀ ਦੋ ਸਾਲਾਂ ਚ ਉਹਨੇ ਇੰਡੀਆ ਨੂੰ ਮੁੜ ਆਉਣਾ, ਇਹ ਕਰ ਰਿਹਾ ਇਹ ਇਹ ਗੱਲ ਉਹਨੇ ਕਹਿਤੀ।
ਜੀ।
ਇਹਦੇ ਰੀਪਰਕਸ਼ਨ ਜਿਹੜੇ ਹੁਣ ਸੁਣਿਓ ਕਿੱਦਾਂ ਹੋ ਸਕਦੇ ਆ, ਸਮਝਣਾ ਕਿੱਦਾਂ ਇਹਨੂੰ। ਇਹ ਇੱਥੇ ਆਇਆ, ਅਮਰੀਕਾ 'ਚ ਆਇਆ, ਇਹ ਕਹਿ ਕੇ ਆ ਕੇ ਜਦੋਂ ਉਸਨੇ ਬਾਰਡਰ ਕ੍ਰਾਸ ਕੀਤਾ, ਅਸਾਈਲਮ ਉਹਦਾ ਅਧਿਕਾਰ ਆ, ਅਪਲਾਈ ਕਰ ਸਕਦਾ। ਉਹਨੇ ਕਿਹਾ ਜੀ ਮੈਨੂੰ ਤਾਂ ਭਾਰਤ ਤੋਂ ਖਤਰਾ, ਉੱਥੇ ਦੇ ਪੋਲੀਟੀਸ਼ੀਅਨਸ ਤੋਂ ਖਤਰਾ, ਉੱਥੋਂ ਦੀ ਸਰਕਾਰ ਤੋਂ ਜਿਹੜਾ ਉਹ ਖਤਰਾ। ਤੇ ਉਹਦਾ ਫਰੈਂਡ ਕਹਿ ਰਿਹਾ ਵੀ ਇਹਨੇ ਦੋ ਸਾਲਾਂ 'ਚ ਵਾਪਸ ਮੁੜ ਜਾਣਾ। ਇਹ ਖਤਰਾ ਕਿ ਨਹੀਂ ਖਤਰਾ? ਅਸਾਈਲਮ ਅਸਲਾ ਅਸਲੀ ਆ ਕਿ ਝੂਠਾ, ਇਹ ਪਤਾ ਨਹੀਂ ਕਿਹੜੇ ਪਾਸੇ ਨੂੰ ਗੱਲ ਤੁਰ ਪਈ। ਦੂਜੇ ਪਾਸੇ ਜਿਹੜੀ ਸਰਕਾਰ ਤੋਂ ਉਹਨੂੰ ਖਤਰਾ, ਉਹਦੇ ਸਰਕਾਰ ਦਾ ਐਮਪੀ, ਉਹ ਸਰਕਾਰ ਦਾ ਜਿਹੜਾ ਫੋਰਨ ਮਿਨਿਸਟਰ, ਉਹਦੇ ਲਈ ਕਹਿੰਦੇ ਵੀ ਮੇਰੀ ਬਾਂਹ ਫੜੋ। ਇਹ ਇਹ ਕਿਹੜੇ ਪਾਸੇ ਨੂੰ ਗੱਲ ਜਿਹੜੀ ਉਹ ਤੁਰ ਰਹੀ ਆ? ਇਹ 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 ਮਾੜਾ ਜਿਹਾ ਜਿਹੜਾ ਸਮਝੋ ਇਸ ਦੇ ਵਿੱਚੋਂ ਨਿਕਲ ਕੀ ਰਿਹਾ ਆ। ਲੋਕ ਜਿਹੜੇ ਪਟੀਸ਼ਨ ਤੇ ਸਾਈਨ ਤੇ ਸਾਈਨ ਧੜਾ ਧੜ ਜਿਹੜੇ ਕਰ ਰਹੇ ਸੀਗੇ, ਕੱਲ ਵੀ ਆਪਾਂ ਗੱਲ ਕਰ ਰਹੇ ਸੀ, ਜਿਹੜਾ ਐਂਟੀ ਅਮਰੀਕਨਿਜ਼ਮ ਦਾ ਜਿਹੜਾ ਇਹਨਾਂ ਨੇ ਨਵੀਂ ਮੱਦ ਜਿਹੜੀ ਲੈ ਕੇ ਆਂਦੀ ਆ, ਗੁੱਡ ਮੋਰਲ ਕਰੈਕਟਰ ਤੇ ਹੋਰ ਪਤਾ ਨਹੀਂ ਕਿਹੜੀਆਂ ਚੀਜ਼ਾਂ, ਉਹ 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 ਹੁਣ ਤੁਹਾਡੀ ਮਿਟਣੀ ਨਹੀਂ ਆ ਉਹਦੇ ਵਿੱਚੋਂ ਜਿਹੜੀ ਸਾਈਨ ਕਰਤੇ ਆ ਉਹ। ਤੇ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੀ ਅੱਖ ਹੈ ਇਸ ਟਾਈਮ ਸਭ ਸਭ ਤੋਂ ਜ਼ਿਆਦਾ ਆ।
ਸੋ ਇਹ ਜਿਹੜਾ ਮੈਗਜ਼ੀਨ ਆ ਨਾ ਰਾਜਕਨਵੀਰ ਸਿੰਘ ਜੀ, ਉਹਦੇ ਵਿੱਚ ਉਹਨਾਂ ਨੇ ਰੈਫਰ ਕੀਤਾ ਇੱਕ ਅਮਰੀਕਨ ਟਰੱਕਰ ਕਰਕੇ। ਅ ਉਹ ਕਹਿੰਦਾ ਵੀ ਜਿਹੜੀ ਇੰਡਸਟਰੀ ਆ ਇਸ ਨੂੰ ਅਨਰੈਗੂਲੇਟਡ ਜਿਹੜੇ ਇਮੀਗ੍ਰੇਸ਼ਨ ਕਰਕੇ ਪੂਰੀ ਤਰ੍ਹਾਂ ਗੱਟ ਕਰ ਦਿੱਤਾ ਗਿਆ ਹੈ, ਪੂਰੀ ਤਰ੍ਹਾਂ ਇਹਨੂੰ ਤਬਾਹ ਕਰ ਦਿੱਤਾ ਗਿਆ ਆ। California ਡਰਾਈਵਰਸ ਕਹਿੰਦੇ ਵੀ।
they are part of a ecosystem that puts profit over safety, that puts greed before your family. ਤੇ ਇਹ ਕਹਿੰਦੇ ਵੀ a system that not only does not put Americans first but allows for the daily slaughter of innocent Americans on our highways. So it is time to put Americans first. ਉਹ ਕਹਿੰਦੇ ਵੀ ਇਨਵੈਸਟੀਗੇਟ ਕਰੋ California ਦੇ ਸਾਰੇ ਡਰਾਈਵਿੰਗ ਲਾਇਸੈਂਸ ਇਸ਼ੂਐਂਸ ਜਿਹੜੇ ਹੋਏ ਹੈਗੇ ਆ, ਬੈਨ ਤੇ ਰਿਵੋਕ ਕਰੋ non domiciled commercial driving licence, ban ਸਾਰੇ ਫੋਰਨ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ। ਇਹ ਜਿਹੜਾ ਮੈਗਜ਼ੀਨ ਆ ਨਾ, ਜਿਹੜਾ ਆਪਾਂ ਕਹਿ ਰਹੇ ਆ ਵੀ ਜਿਹਨੂੰ ਸਾਰੇ ਦੇ ਸਾਰੇ ਟੌਪ ਦੇ ਪੋਲੀਟੀਸ਼ੀਅਨ, ਖਾਸ ਕਰਕੇ ਰਿਪਬਲਿਕਨ ਪੜ੍ਹਦੇ ਆ, ਉਸ ਮੈਗਜ਼ੀਨ ਦੇ ਵਿੱਚ ਇਹ ਲਿਖਿਆ ਗਿਆ ਹੈਗਾ।
ਜੀ, ਬ੍ਰਾਈਟਬਾਰਟ ਬਹੁਤ ਹੀ ਇੱਕ ਇਨਫਲੂਐਂਸ਼ੀਅਲ ਰਾਈਟ ਵਿੰਗ ਜਿਹੜਾ ਉਹ ਬੰਦਾ ਸੀਗਾ, ਉਹਨੇ ਇਹ ਮੈਗਜ਼ੀਨ ਸ਼ੁਰੂ ਕੀਤਾ ਸੀ। ਮੇਨ ਐਡੀਟਰ ਜਿਹੜੇ ਆ ਸਟੀਵ ਬੈਨਨ ਇਹਦੇ ਰਹਿ ਚੁੱਕੇ ਆ ਤੇ ਹੁਣ ਇਹ ਗੱਲ ਇੱਥੇ ਤੱਕ ਜਿਹੜੀ ਉਹ ਪਹੁੰਚ ਚੁੱਕੀ ਆ। ਅੱਗੇ ਨਾ ਆਪਾਂ ਅ, ਕਹਿੰਦੇ ਸੀਗੇ, ਕਹਿ ਲਓ ਵੀ ਅੰਦਰ ਅੰਦਰ ਖੁਸ਼ ਹੁੰਦੇ ਸੀਗੇ ਵੀ ਹਾਂ ਹਾਂ ਇਹ ਰਗੜਾ ਲਾ ਰਹੇ ਆ ਇਹਨਾਂ ਨੂੰ, ਭਾਰਤੀਆਂ ਨੂੰ, ਵੀ ਇਸ ਤਰੀਕੇ ਦੇ ਨਾਲ ਆ ਗੁਜਰਾਤ ਮਾਡਲ ਨੂੰ, ਆਹ ਦੇਖੋ ਤੁਹਾਡੇ ਮਾਡਲ ਦਾ ਉਹਨਾਂ ਨੇ ਕੀ ਜਲੂਸ ਕੱਢਤਾ ਉੱਥੇ। ਕਹਿੰਦੇ ਵੀ ਵਾਇਰ ਟਰਾਂਸਫਰ ਮਾਈਗ੍ਰੈਂਟ ਕਹਿੰਦੇ, ਨਾ ਹੀ ਵੇਖੋ ਇਹਨਾਂ ਨੇ ਕੀ ਦਿੱਤਾ। ਕਹਿੰਦੇ ਵੀ ਭਾਰਤੀ ਸਰਕਾਰ ਲਈ ਇਹ ਇਹ ਬਹੁਤ ਫਾਇਦੇ ਵਾਲੇ ਬੰਦੇ ਨੇ। ਕਹਿੰਦੇ ਵੀ ਉੱਨੀ ਸੌ ਚੌਵੀ ਦੇ ਵਿੱਚ, ਸੌਰੀ, ਵੀਹ ਸੌ ਚੌਵੀ ਦੇ ਵਿੱਚ ਭਾਰਤ ਨੂੰ ਸੈਂਤੀ ਬਿਲੀਅਨ ਡਾਲਰ ਜਿਹੜਾ ਆ ਉਹ ਮਿਲਿਆ ਆ ਯੂ ਐਸ ਦੇ ਵਿੱਚ, ਜਿਹੜੀ ਟਰੱਕਿੰਗ, ਹੋਟਲ, ਰੀਟੇਲ ਤੇ ਟੈਕ ਸੈਕਟਰ। ਇੱਥੇ ਨਾਲ ਦੇ ਨਾਲ ਨਾ ਹੁਣ ਇੱਕ ਚੀਜ਼ ਨਾਲ ਹੀ ਦੱਸ ਦਈਏ, ਬਹੁਤ ਸਾਰੇ ਜਿਨ੍ਹਾਂ ਨੇ ਆਪਣੇ ਟਰੱਕਿੰਗ ਆਪਰੇਸ਼ਨਸ ਭਾਰਤ ਦੇ ਵਿੱਚ ਜਿਹੜੇ ਉਹ ਮੂਵ ਕੀਤੇ ਹੋਏ ਆ ਨਾ, ਬਹੁਤਾ ਕੰਮ ਉੱਥੋਂ ਹੋ ਰਿਹਾ ਆ। ਹੋ ਸਕਦਾ ਵੀ ਆਉਂਦੇ ਦਿਨਾਂ 'ਚ ਉੱਥੇ ਵੀ ਗਾਜ ਡਿੱਗੇ। ਇਹ ਵੀ ਇਹ ਵੀ ਇਹ ਵੀ ਜਿਹੜਾ ਉਹ ਧਿਆਨ ਦੇ ਨਾਲ ਜਿਹੜਾ ਦੇਖਣਾ ਆ, ਕਿਉਂਕਿ ਇਹ ਹੁਣ ਰਿਪਬਲਿਕਨ ਵਰਸਸ ਡੈਮੋਕ੍ਰੇਟ ਵੀ ਨਾਲ ਦੇ ਨਾਲ ਇਸ਼ੂ ਆ, ਕਿਉਂਕਿ ਪੋਲੀਟੀਕਲ ਮੁੱਦਾ ਬਣਿਆ ਪਿਆ ਆ। ਉਹ ਕਹਿੰਦੇ ਵੀ ਜਿਹੜਾ ਇਹਨਾਂ ਦਾ ਸੇਮ ਪੈਟ ਡਾਇਲੋਗ ਆ ਵੀ ਉਹ ਕਹਿੰਦੇ ਵੀ ਜਿਹੜੇ ਨਵੇਂ ਆ ਰਹੇ ਹੁੰਦੇ ਆ, ਡੈਮੋਕ੍ਰੇਟਸ ਨੂੰ ਇਹ ਲੱਗਦਾ ਆ ਵੀ ਇਹ ਇੱਥੇ ਆਉਣਗੇ ਤੇ ਇਵੈਂਚੁਅਲੀ ਸਾਨੂੰ ਕਿਸੇ ਦਿਨ ਜਿਹੜੀ ਉਹ ਵੋਟ ਪਾਉਣਗੇ, ਤੇ ਇਸ ਲਈ ਇਹਨਾਂ ਨੂੰ ਇਹ ਡਿਪੋਰਟ ਨਹੀਂ ਕਰਦੇ ਤੇ ਇਹਨਾਂ ਨੂੰ ਪੱਕਿਆਂ ਬਣਨ ਦਾ ਜਿਹੜਾ ਉਹ ਰਾਹ ਜਿਹੜਾ ਉਹ ਦੇ ਰਹੇ ਆ। ਸੋ ਇਹ ਜਿਹੜੀ ਸਿਚੁਏਸ਼ਨ ਇਸ ਟਾਈਮ ਬਣੀ ਹੋਈ ਆ। ਸੋ ਕਹਿੰਦੇ ਉਹਨਾਂ ਨੇ ਜੀਓਪੀ ਪੋਲੀਟੀਸ਼ੀਅਨਸ ਨੂੰ ਵੀ ਕਹ ਲਓ ਵੀ ਕਰੜੇ ਹੱਥੀ ਲਿਆ। ਕਹਿੰਦੇ ਵੀ ਉਹ ਵੀ ਇਹ ਬਲੀਵ ਕਰੀ ਜਾਂਦੇ ਵੀ ਅਮਰੀਕਨਸ ਹੈ ਹੀ ਨਹੀਂ ਇਹ ਕੰਮ ਕਰਨ ਨੂੰ, ਟਰੱਕਰਸ ਜੌਬ ਜਿਹੜੀ ਉਹ ਕਰਨ ਨੂੰ ਹੈਗੇ ਨਹੀਂ ਆ। ਸੋ ਕਹਿੰਦੇ ਵੀ ਪੋਲੀਟੀਸ਼ੀਅਨਸ ਇਹ ਬਲੀਵ ਕਰੀ ਜਾਂਦੇ ਵੀ ਲੇਬਰ ਸ਼ਾਰਟੇਜ ਆ, ਇਨਫ ਅਮਰੀਕਨਸ ਜਿਹੜੀਆਂ ਜੌਬ ਆ ਉਹ ਨਹੀਂ ਕਰ ਰਹੇ। ਤੇ ਪਰ ਇਹ ਨਾਲ ਇਹ ਕਹਿੰਦੇ ਵੀ ਅਮਰੀਕਨ ਡਰਾਈਵਰਸ ਆ, ਉਹਨਾਂ ਨੂੰ decent pay, housing, family, food, retirement, ਉਹ ਸਾਰਾ ਕੁਝ ਜਿਹੜਾ ਉਹ ਚਾਹੀਦਾ ਆ। ਕਹਿੰਦੇ ਵੀ ਅਮਰੀਕਨ ਜਿਹੜਾ ਆ ਉਹ ਦਸ ਬਾਰਾਂ ਪਰ ਆਵਰ ਦੇ ਹਿਸਾਬ ਦੇ ਉੱਤੇ ਕੰਮ ਕਰਕੇ ਸੈਟਲ ਨਹੀਂ ਹੋ ਸਕਦਾ। ਇਸੇ ਲਈ ਉਹਨਾਂ ਨੇ ਪਹਿਲੋਂ ਉਹ ਗੱਲ ਜਿਹੜੀ ਲਿਖਤੀ ਹੈ ਤਾਂ ਸੱਤ ਅੱਠ ਅੱਠ ਜਾਣੇ ਜਿਹੜੇ ਜੀ ਉਹ ਇਕੱਠੇ ਰਹਿੰਦੇ ਆ ਤੇ ਮਨੀ ਸਾਰੀ ਜਿਹੜੀ ਉਹ ਵਾਪਸ ਕਰਦੇ ਆ। ਜੀ।
ਜੀ, ਸੋ ਇਸ ਮੈਗਜ਼ੀਨ 'ਚ ਅੱਗੇ ਜਾ ਕੇ ਉਹ ਲਿਖਦੇ ਆ ਵੀ ਅ, ਇੱਕ ਜਿਹੜਾ ਪਾਮਰ ਨਾਮ ਦਾ ਬੰਦਾ ਆ, ਉਹ ਇਹ ਕਹਿੰਦਾ ਵੀ ਮੈਂ ਜਿਹੜਾ ਸੈਕਟਰੀ ਆਫ ਸਟੇਟ ਆ ਮਾਰਕੋ ਰੂਬੀਓ, ਅ, ਉਹਨੂੰ ਜਿਹੜਾ ਇਹ ਸਾਰਾ ਕੁਝ ਜੋ ਅਬਿਊਜ਼ ਹੋ ਰਿਹਾ ਸਿਸਟਮ ਦਾ, ਇਸ ਨੂੰ ਰੋਕਣ ਦੇ ਲਈ ਇੰਡੀਅਨ ਮੂਲ ਦੇ ਜਿਹੜੇ ਲੋਕ ਆ, ਉਹਨਾਂ ਨੂੰ ਵੀ ਵਨ ਤੇ ਵੀ ਟੂ ਜਿਹੜੇ ਟੂਰਿਸਟ ਵੀਜ਼ੇ ਆ, ਉਹ ਇਮੀਡੀਏਟਲੀ ਬੰਦ ਕਰ ਦੇਣੇ ਚਾਹੀਦੇ ਹੈਗੇ ਆ। ਅ, ਤੇ ਇਹਦੇ ਵਿੱਚ ਇੱਕ ਹੋਰ ਅ, ਜਿਹੜੀ ਬੀਬੀ ਆ ਲੇਕ ਨਾਮ ਦੀ, ਉਹਨੂੰ ਜਿਹੜਾ ਰੈਫਰੈਂਸ ਦਿੱਤਾ ਗਿਆ ਆ। ਅ, ਉਹ ਕਹਿੰਦੀ ਵੀ ਆ, ਉਹ ਜਿਹੜਾ ਪਟੀਸ਼ਨ ਸ਼ੁਰੂ ਹੋਈ ਸੀ, ਉਹਦੇ ਵਿੱਚ ਕਈਆਂ ਨੇ ਵੀਡੀਓ ਪਾਈਆਂ ਸੀਗੀਆਂ, ਉਹ ਵੀਡੀਓਜ਼ ਉਹ ਦਿਖਾਲੀਆਂ ਗਈਆਂ ਤੇ ਉਹ ਕਹਿੰਦੇ ਵੀ ਆਹ ਦੇਖੋ ਵੀ ਉਹ ਸਪੈਸ਼ਲ ਟਰੀਟਮੈਂਟ ਉਸ ਬੰਦੇ ਲਈ ਮੰਗ ਕਰ ਰਹੇ ਆ ਜਿਹਦੇ ਉੱਤੇ ਵਹੀਕਲ ਮੈਨਸਲਾਟਰ ਦੇ ਚਾਰਜੇਸ ਲੱਗੇ ਹੈਗੇ ਆ। ਤੇ ਵਾਇਰ ਟਰਾਂਸਫਰ ਦੇ ਸੰਬੰਧ ਦੇ ਵਿੱਚ ਉਹ ਕਹਿੰਦੇ ਆ ਵੀ ਇਹ ਇਕੱਲਾ ਅਮਰੀਕਾ ਤੱਕ ਨਹੀਂ ਲਿਮਟਿਡ, ਇਹ ਕੈਨੇਡੀਅਨ ਪੋਲਿਟਿਕਸ, ਕੈਨੇਡਾ ਦੇ ਲੋਕਾਂ ਨੂੰ ਵੀ ਇਫੈਕਟ ਕਰ ਰਿਹਾ ਹੈਗਾ। ਕਹਿੰਦੇ ਵੀ the wire transfer migrants will work for low wages because one dollar here is worth fifty dollar। ਇਹ ਉਹਨਾਂ ਨੂੰ ਪਤਾ ਨਹੀਂ ਵੀ ਅੱਜ ਦੀ ਡੇਟ ਜਿਹੜਾ ਇੰਡੀਆ ਦਾ ਰੁਪਈਆ ਉਹ ਆਲਮੋਸਟ ਅਠਾਸੀ ਰੁਪਏ ਦੇ ਲਾਗੇ ਹੋ ਚੁੱਕਾ ਹੈਗਾ ਆ।
ਉੱਥੇ ਕੈਨੇਡਾ ਦਾ ਹੋਣਾ ਨਾ।
ਕਹਿੰਦੇ ਵੀ ਜੀ ਹਾਂ, ਹਾਂਜੀ, ਕੈਨੇਡਾ ਦੇ ਪੰਜਾਹ। ਤੇ ਇਹ ਜਿਹੜੇ ਇਲੀਗਲ ਕਹਿੰਦੇ ਸਿੱਖ ਵਾਇਰ ਟਰਾਂਸਫਰ ਮਾਈਗ੍ਰੈਂਟਸ ਆ, ਅ, ਇਹ ਪ੍ਰੋਫਿਟੇਬਲ ਹੈਗਾ ਸਿੱਖ ਰਨ ਟਰੱਕਿੰਗ ਕੰਪਨੀਆਂ ਦੇ ਲਈ।
ਦੇਖ ਲਓ ਕਿੱਥੇ ਮਾਰ ਕਰ ਰਹੇ।
ਤੇ ਇਹ ਕਹਿੰਦੇ ਜਿਹੜੇ ਪ੍ਰੋਫ ਜੀ ਆ, ਉਹ ਕਹਿੰਦੇ ਜਿਹੜੇ ਪ੍ਰੋਫਿਟ ਆ ਸਾਇਲੈਂਟਲੀ ਉਹ ਸ਼ੇਅਰ ਕਰਦੇ ਆਪਸ ਦੇ ਵਿੱਚ ਤੇ ਉਹਨਾਂ ਨੂੰ ਹੀ ਹਾਇਰ ਕਰਦੇ ਆ। ਇਹ ਹੁਣ ਤੁਸੀਂ ਦੇਖੋ ਵੀ ਜੇ ਟਰੱਕਿੰਗ ਕੰਪਨੀਆਂ ਦੇ ਪਿੱਛੇ ਆਉਂਦੇ ਆ, ਚੈੱਕ ਕਰਦੇ ਆ, ਅ, ਤੇ ਕਿੰਨੇ ਆ ਟਰੱਕਿੰਗ ਕੰਪਨੀਆਂ ਨੇ ਅਮਰੀਕਨ ਲੋਕ ਜਿਹੜੇ ਹੈਗੇ ਆ ਉਹਨਾਂ ਨੂੰ ਹਾਇਰ ਕੀਤਾ ਹੋਇਆ ਆ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਮੈਜੋਰਟੀ ਦੇ ਵਿੱਚ ਸਾਰੇ ਆਪਣੇ Punjabi ਆ, ਜੇ Punjabi ਟਰੱਕਿੰਗ ਕੰਪਨੀਆਂ ਉਹਨਾਂ ਦੇ ਲਈ ਕੰਮ ਕਰਦੇ ਜਾਂ ਹਰਿਆਣੇ ਦੇ ਹੋਏ ਜਾਂ ਹੋਰ ਹੋਏ, ਹਨਾ। ਸੋ ਇਹ ਇੱਕ ਹੁਣ ਇਸ ਮ- ਹੁਣ ਦੇਖੋ ਜਿਹੜਾ ਵੀ ਕੋਈ ਬੰਦਾ ਇਸ ਮੈਗਜ਼ੀਨ ਨੂੰ ਪੜ੍ਹੂਗਾ, ਉਹ ਕਿੰਨੀ ਜ਼ਿਆਦਾ ਜਿਹੜੀ ਹੇਟ ਆ ਉਹਨਾਂ ਦੀ ਉਹ ਪੰਜਾਬੀਆਂ ਪ੍ਰਤੀ, ਅ, ਆਪਣੇ ਪ੍ਰਤੀ ਜਿਹੜੀ ਹੋਊਗੀ। ਸੋ ਅ, ਆਪਾਂ ਪਹਿਲੇ ਦਿਨ ਤੋਂ ਰੌਲਾ ਪਾਉਂਦੇ ਰਹੇ ਭਈ ਅ, ਆਪਣੀ ਸਿੱਖ ਲੀਡਰਸ਼ਿਪ ਨੂੰ ਇਮੀਡੀਏਟਲੀ ਐਕਟ ਕਰਨਾ ਚਾਹੀਦਾ ਹੈਗਾ, ਲੈਟਰ ਲਿਖਣੇ ਚਾਹੀਦੇ ਕੰਡੋਲੈਂਸਸ ਦੇ, ਉੱਥੇ ਦੇ ਗਵਰਨਰ ਨੂੰ ਮਿਲਣਾ ਚਾਹੀਦਾ ਸੀ, ਅ, ਪਰ ਇਹ ਸਾਰਾ ਕੁਝ ਲੇਟ ਹੋਇਆ, ਉਹਦੇ ਕਰਕੇ ਜਿਹੜਾ ਹੈ ਇਹ ਸਾਰਾ ਕੁਝ ਹੁਣ ਵਾਪਰ ਰਿਹਾ ਹੈਗਾ। ਤੇ ਅ, ਕਾਫੀ ਲੰਮਾ ਆਰਟੀਕਲ ਆ, ਪੜ੍ਹਿਓ ਜ਼ਰੂਰ ਤੁਸੀਂ।
ਜੀ ਬਿਲਕੁਲ, ਉਹਨਾਂ ਨੇ ਇਹ- ਇਹਦੇ ਵਿੱਚ ਉਹ ਗੁਹਾਰ ਜਿਹੜੀ ਇੱਕ ਹਿਸਾਬ ਦੇ ਨਾਲ ਲਾ ਰਹੇ ਆ ਵੀ ਮਾਰਕੋ ਰੂਬੀਓ ਨੂੰ, ਕਹਿੰਦੇ ਵੀ ਕੱਲਾ ਜਿਹੜਾ ਤੁਹਾਡਾ ਵਰਕ ਵੀਜ਼ੇ ਰੋਕ ਕੇ ਨਹੀਂ ਕੰਮ ਜਿਹੜਾ ਉਹ ਸਰਨਾ, ਕਹਿੰਦੇ ਵੀ ਇਹ ਬਹੁਤ ਹੀ ਸਮਾਲਰ ਇਨਫਲੋ ਨੂੰ ਬਲੌਕ ਕੀਤਾ ਆ। H two B, E two, E B three migrants ਜਿਹੜੇ ਟਰੱਕਿੰਗ ਇੰਡਸਟਰੀ ਦੇ ਵਿੱਚ ਆਉਂਦੇ ਆ, ਤੇ ਕਹਿੰਦੇ ਵੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਅਜੇ ਕਰਬ ਨਹੀਂ ਕੀਤਾ ਮੈਨੀ ਵਰਕ ਪਰਮਿਟ ਜਿਹੜੇ ਇੰਡੀਅਨ ਇਲੀਗਲ ਮਾਈਗ੍ਰੈਂਟਸ ਨੂੰ ਮਿਲੇ ਆ ਪ੍ਰੈਜ਼ੀਡੈਂਟ ਬਾਈਡਨ ਦੇ ਡੈਪੂਟੀਜ਼ ਦੇ ਦੁਆਰਾ। ਮੈਕਸੀਕਨ ਡਰਾਈਵਰਸ ਕਹਿੰਦੇ ਇਸ ਤੋਂ ਬਚੇ ਆ, ਜਿਹੜੇ B one B two ਵੀਜ਼ੇ ਦੇ ਉੱਤੇ ਆਉਂਦੇ, ਉਹਨਾਂ ਦੇ ਉੱਤੇ ਇਫੈਕਟ ਨਹੀਂ ਜਿਹੜਾ ਹੈਗਾ। ਇਹ ਹਰਜੋਤ ਸਿੰਘ ਜੀ, ਬ੍ਰਾਈਟਬਾਰਟ ਦਾ ਇਹ ਜਿਹੜਾ ਆਰਟੀਕਲ ਆ, ਜੋ ਮੈਨੂੰ ਜਾਂਚ ਪੜਦੀ ਹੈ, ਜੋ ਸਮਝ ਆਉਂਦੀ ਆ, ਇਹ ਪੂਰਾ ਹਿੱਟ ਜੌਬ ਕਰਾਇਆ ਗਿਆ ਹੈ। ਇਹ ਗੁਰਸੇਵਕ ਨੂੰ ਲੱਭੋ ਭਾਈ, ਇਹ ਕਿਹੜਾ ਹੈ ਬੰਦਾ ਇਹਦੇ ਨਾਲ ਦਾ ਜਿਹਨੇ ਆ ਬਿਆਨ ਦੇ ਦਿੱਤਾ ਆ।
ਜੀ,
ਇਹਦੇ ਵਿੱਚ ਇਹ ਕੌਣ ਹੈ ਇਹਦਾ ਫਰੈਂਡ ਆ ਗੁਰਸੇਵਕ, ਜਿਹਨੇ ਕਿਹਾ ਕਿਹਾ ਵੀ ਇੱਥੇ ਆ ਕੇ ਅਸਾਈਲਮ ਅਪਲਾਈ ਕੀਤਾ ਹੋਇਆ ਤੇ ਕਹਿੰਦਾ ਦੋ ਸਾਲਾਂ ਨੂੰ ਜਿਹੜਾ ਜੀ ਉਹਨੇ ਵਾਪਸ ਮੁੜ ਜਾਣਾ, ਪੈਸੇ ਬਣਾ ਕੇ ਜਿਹੜਾ ਉਹ ਚਲੇ ਜਾਣਾ।
ਪੈਸੇ ਬਣਾ ਕੇ ਚੱਲ ਜਾਣਾ ਹੈਗਾ।
ਲੱਭੋ ਕੀ ਹੈ ਇਹ? ਇਹ ਇੱਕ ਦਾ ਨਹੀਂ, ਇਹ ਇਕੱਲੇ ਹਰਜਿੰਦਰ ਦਾ ਨਹੀਂ, ਇਹ ਤੁਹਾਡੇ ਪਤਾ ਨਹੀਂ ਕਿੰਨਿਆਂ ਦੇ ਉੱਤੇ ਲੀਕ ਮਾਰ ਕੇ ਜਾ ਰਿਹਾ ਇਹ ਬੰਦਾ। ਇਹ ਤੁਸੀਂ ਸਮਝ ਨਹੀਂ ਪਾ ਰਹੇ ਵੀ ਇਹ ਕਿੱਥੇ ਨੂੰ ਗੱਲ ਜਿਹੜੀ ਉਹ ਤੋਰੀ। ਉਹਨਾਂ ਨੂੰ ਤਾਂ ਅੱਗੇ ਮੌਕਾ ਚਾਹੀਦਾ ਆ। ਜਿਹੜੇ ਉਹ ਕਹਿੰਦੇ ਆ ਵੀ ਤੁਸੀਂ ਹਿਸਾਬ ਲਾ ਲਓ ਵੀ ਇਹ ਇਹ ਬਾਰਡਰ ਕ੍ਰਾਸ ਕਰਕੇ ਆਏ ਨੂੰ ਤੁਸੀਂ ਦੇਖ ਲਓ ਵੀ ਉਹਨਾਂ ਦੀ ਭਾਸ਼ਾ ਕੀ, ਉਹ ਇਹੀ ਆ, illegal immigrant, does not matter. ਉਥੇ ਅਸਾਈਲਮ ਦਾ ਕਹਿੰਦੇ ਵੀ ਹੱਕ ਤੁਹਾਨੂੰ ਹੈਗਾ ਆ, ਨਹੀਂ ਹੈਗਾ ਆ, ਉਹ ਜੋ ਸੰਵਿਧਾਨ ਕਹਿੰਦਾ ਹੱਕ ਹੈਗਾ ਆ, ਪਰ ਫਿਰ ਵੀ ਉਸ ਦੇ ਬਾਵਜੂਦ ਤੁਸੀਂ ਦੇਖੋ ਵੀ ਕਿਸ ਤਰੀਕੇ ਦੇ ਨਾਲ ਗੱਲ ਜਿਹੜੀ ਚੱਲ ਰਹੀ ਆ। ਤੇ ਹੁਣ ਪਟੀਸ਼ਨਾਂ ਤੇ ਪਤਾ ਨਹੀਂ ਕਿੰਨੀਆਂ ਕਿ ਜਿਹੜੀਆਂ ਉਹ ਤੁਰ ਚੁੱਕੀਆਂ ਆ। ਇਹ ਜਿਹੜੀ ਇਹ ਪਟੀਸ਼ਨ ਨੇ ਜਿੰਨਾ ਨੁਕਸਾਨ ਇਸ ਪਟੀਸ਼ਨ ਨੇ ਜਿਹੜਾ ਉਹ ਕਰ ਦਿੱਤਾ ਨਾ, ਵੀ ਮੈਨੂੰ ਨਹੀਂ ਲੱਗਦਾ ਸ਼ਾਇਦ ਉਹ ਓਨਾ ਨੁਕਸਾਨ ਹੋਣਾ ਸੀ ਉਸ ਤਰੀਕੇ ਦੇ ਨਾਲ। ਹੁਣ ਇੱਕ ਹੋਰ ਕੋਈ ਪਟੇਲ ਪਟੇਲ ਕਰਕੇ ਆ, ਉਹ ਕਹਿੰਦਾ ਵੀ ਇਹਨੂੰ ਡੈਥ ਸੈਂਟੈਂਸ ਦਓ, ਉਹਨੇ ਇੱਕ ਨਵੀਂ ਪਟੀਸ਼ਨ ਚਲਾ ਛੱਡੀ ਆ ਹਰਜਿੰਦਰ ਸਿੰਘ ਦੇ ਜਿਹੜਾ ਉਹ ਉਲਟ। ਤੁਸੀਂ ਦੇਖੋ ਵੀ ਇਸ ਟਾਈਮ ਤੁਹਾਨੂੰ ਉਹਨਾਂ ਨੇ ਪੁਆਧੇ ਬਣਾਤਾ, ਜਿੱਦਾਂ ਕਹਿ ਲਓ ਵੀ ਬਸ ਤੁਸੀਂ ਉਹਨਾਂ ਦੇ ਹੱਥਾਂ ਦੀਆਂ ਕਠਪੁਤਲੀਆਂ ਬਣ ਕੇ ਰਹਿ ਗਏ ਹੋ। ਤੁਹਾਨੂੰ ਉਹਨਾਂ ਨੇ ਸੌਫਟ ਟਾਰਗੇਟ ਬਣਵਾ ਦਿੱਤਾ। ਇਦਾਂ ਦੇ ਬਿਆਨ ਤੁਹਾਡੇ ਜਿਹੜੇ ਮੂਹਰਿਓਂ ਨਿਕਲ ਗਏ ਆ, ਉਹ ਕਹਿ ਦਿੱਤੇ ਆ। ਤੇ ਕਿੱਦਾਂ ਦਾ ਦੇਖੋ ਬਹੁਤ ਭੈੜਾ ਆਰਟੀਕਲ ਜਿਹੜਾ ਇਹਨਾਂ ਨੇ ਲਿਖਿਆ ਵੀ illegal Sikh wire transfer migrants, ਕਿ ਇਹ ਜਦੋਂ ਰਿਮਿਟੈਂਸ ਦੀ ਗੱਲ ਕਰ ਰਹੇ ਸੀ ਨਾ ਵੀ ਉਹਦੇ ਉੱਤੇ ਰੋਕ ਲਾਉਣੀ ਆ, ਆਪਣੇ ਬੰਦੇ ਕਈ ਜਿਹੜੇ ਬੜੇ ਇਦਾਂ ਸੀਗਾ ਵੀ ਹਾਂ ਲੈ ਵੀ ਉਹ ਦੂਜਿਆਂ ਦੇ ਉੱਤੇ ਬਹੁਤ ਅਸਰ ਜਿਹੜਾ ਪੈਣਾ, ਭਾਈ ਅਸਰ ਸਾਰਿਆਂ ਤੇ ਹੀ ਪੈ ਰਿਹਾ ਆ। ਇਹ ਤੁਸੀਂ ਦੇਖੋ ਵੀ ਕਿੱਥੇ ਤੱਕ ਕੰਮ ਜਿਹੜਾ ਉਹ ਜਾ ਰਿਹਾ ਆ। ਅਗਲੇ ਤੁਹਾਡੇ ਤੇ ਇਹ ਦੋਸ਼ ਲਾ ਰਹੇ ਵੀ ਤੁਸੀਂ ਕਿਸੇ ਹੋਰ ਨੂੰ ਹਾਇਰ ਨਹੀਂ ਕਰ ਰਹੇ। ਕਹਿੰਦੇ ਵੀ ਇੰਡੀਅਨ ਜਿਹੜੇ ਰਨ ਜਿਹੜੇ ਬਿਜ਼ਨੈਸਸ ਆ ਇਸ ਦੇ ਵਿੱਚ, ਉਹਨਾਂ ਨੇ ਸਾਰਿਆਂ ਦੇ ਉੱਤੇ ਇਹਨਾਂ ਨੇ ਨਿਸ਼ਾਨਾ ਜਿਹੜਾ ਉਹ ਲਾ ਦਿੱਤਾ। ਇਕੱਲੇ ਟਰੱਕਿੰਗ ਦੇ ਵਿੱਚ ਨਹੀਂ ਆ, ਉਹਨਾਂ ਨੇ ਬਾਕੀਆਂ ਦੇ ਉੱਤੇ ਵੀ ਜਿਹੜਾ ਇਸ ਦੇ ਵਿੱਚ ਜਿਹੜਾ ਉਹ ਲਾ ਰਿਹਾ ਹੈਗਾ ਆ।
ਜੀ
ਸੋ ਸਿਚੁਏਸ਼ਨ ਤੁਸੀਂ ਦੇਖੋ ਵੀ ਕਿੱਥੇ ਆ। ਕਹਿੰਦੇ ਵੀ ਯੂ ਟਰਨ ਕ੍ਰੈਸ਼ ਨੇ ਕਹਿੰਦੇ ਵੀ ਇੰਡੀਅਨ ਕਮਿਊਨਿਟੀ ਦੇ ਵਿੱਚ ਸਪਲਿਟ ਪਾ ਦਿੱਤਾ ਆ। ਕਹਿੰਦੇ ਵੀ ਸਪੈਸ਼ਲੀ ਅਮੰਗ ਇੰਡੀਅਨ ਹਿੰਦੂਜ਼, ਜਿਹੜੇ ਇੰਡੀਅਨ ਜਿਹੜੇ ਸਿੱਖ ਨੈਸ਼ਨਲਿਜ਼ਮ ਨੂੰ ਡਿਨਾਉਂਸ ਕਰਦੇ, ਜਿਹੜੇ ਇਹਨਾਂ ਦੇ ਉਲਟ ਆ, ਉਹ ਕਹਿੰਦੇ ਵੀ ਬਿਲਕੁਲ ਗਲਤ ਕੀਤਾ ਹੈ ਇਸ ਤਰੀਕੇ ਦੇ ਨਾਲ ਜਿਹੜਾ ਇਹ ਚੀਜ਼ ਜਿਹੜੀ ਉਹ ਚੱਲ ਰਹੀ ਆ। ਸੋ ਜੇ ਅਕਾਊਂਟੇਬਿਲਟੀ ਲੈ ਕੇ ਅੱਗੇ ਵੱਧਦੇ, ਵਿਕਟਮਸ ਦੇ ਨਾਲ ਜਿਹੜਾ ਉਹ ਤੁਸੀਂ ਜਾ ਕੇ ਜੁੜਦੇ, ਤੇ ਜੇ ਕੁਛ ਵੀ ਇਹਨਾਂ ਦਾ ਕਰਨਾ ਸੀ, ਜੇ ਕੋਈ ਅੰਦਰ ਖਾਤੇ ਕਰਦੇ ਮਦਦ ਤਾਂ ਠੀਕ ਸੀ, ਮੂਹਰੇ ਆ ਕੇ ਜੋ ਕਰ ਰਹੇ ਆ ਤੇ ਜਿੱਦਾਂ ਦੇ ਉਹਦੇ ਫਰੈਂਡ ਗੁਰਸੇਵਕ ਨੇ ਹੁਣ ਇਹ ਬਿਆਨ ਦੇ ਦਿੱਤਾ ਆ, ਇਹ ਗੱਲ ਪਤਾ ਨਹੀਂ ਕਿੱਥੇ ਦੀ ਕਿੱਥੇ ਤੱਕ ਜਾਊਗੀ। ਜੇ ਹੁਣ ਇਹਨਾਂ ਦੇ ਪਾਲਿਸੀ ਮੇਕਰ ਇਸ ਅਖਬਾਰ ਨੂੰ ਜਿਹੜੇ ਪੜ੍ਹਦੇ ਆ, ਉਹ ਦੇਖਦੇ ਆ, ਹਰਸਿਮਰਤ ਕੌਰ ਬਾਦਲ ਦਾ ਇਸ ਦੇ ਵਿੱਚ ਨਾਂ ਆ ਵੀ ਇੰਡੀਅਨ ਐਮਪੀ ਉੱਥੋਂ ਦੇ ਨੂੰ ਕਹਿ ਰਹੀ ਆ ਵੀ ਡੇਢ ਲੱਖ ਜਿਹੜੇ Punjabi ਟਰੱਕ ਡਰਾਈਵਰ ਆ ਉਹਨਾਂ ਨੂੰ ਡਿਸਕ੍ਰਿਮੀਨੇਟ ਨਹੀਂ ਕਰਨਾ ਚਾਹੀਦਾ, ਉਹਨਾਂ ਦੀ ਰੋਜੀ ਰੋਟੀ ਦਾ ਜਿਹੜਾ ਉਹ ਸਵਾਲ ਪੈਦਾ ਜਿਹੜਾ ਉਹ ਹੋ ਗਿਆ ਆ, ਤੇ ਉਹ ਉਹਦੇ ਵਿੱਚ ਅੱਗੇ ਗੱਲ ਕਿੱਥੇ ਤੱਕ ਜਿਹੜੀ ਉਹ ਜਾ ਰਹੀ ਆ। ਉਹਨਾਂ ਨੇ ਇੰਡੀਅਨ ਪੋਲਿਟਿਕਸ ਵੀ ਇਨਵੋਲਵ ਕਰ ਦਿੱਤੀ। ਇਹਨਾਂ ਨੇ ਕਹਿਣਾ ਇਹਦੇ ਵਿੱਚ ਕੀ ਆ ਵੀ ਬਾਹਰਲੇ ਮੁਲਕ ਦੀ ਸਰਕਾਰ ਸਾਡੇ ਜਿਹੜੇ ਇੱਥੇ ਫੈਸਲੇ ਲਏ ਜਾ ਰਹੇ ਆ, ਕਾਨੂੰਨ ਆ, ਉਹਦੇ ਵਿੱਚ ਦਖਲਅੰਦਾਜ਼ੀ ਕਿਉਂ ਕਰ ਰਹੇ ਆ? ਇਹ ਇਹਨਾਂ ਨੇ ਇਸ ਦੇ ਵਿੱਚ ਇਹ ਕਹਿਣਾ ਹੈ।
ਇੱਕ ਪਾਸੇ ਤਾਂ ਇਹ ਕਰ ਰਹੇ ਆ ਇੰਡੀਆ ਦੇ ਪੋਲੀਟੀਸ਼ੀਅਨ, ਦੂਜੇ ਪਾਸੇ ਅੱਧੇ ਕੁ ਇਹ ਲੱਗੇ ਹੋ ਆ ਵੀ ਉਹਨੂੰ ਕਹਿ ਰਿਹਾ ਵੀ ਇਹ ਖਾਲਿਸਤਾਨੀ ਟੈਰਰਿਸਟ ਸੀਗਾ, ਖਾਲਿਸਤਾਨੀ ਬੰਦਾ ਸੀਗਾ ਅ, ਜਿਸ ਨੇ ਇਹ ਬੰਦੇ ਮਾਰੇ ਹੈਗੇ ਆ। ਅ, ਸੋ ਉਹ ਵੀ ਤੁਸੀਂ ਗੂਗਲ ਸਰਚ ਕਰੋ। ਅ, ਇਹ ਵੀ ਇੱਕ ਸਰੋਤਿਆਂ ਨੂੰ ਦੱਸਦੇ ਜਾਈਏ ਵੀ ਜਿੰਨੇ ਵੀ ਆਪਾਂ ਹੁਣ ਤੱਕ ਜੋ ਵੀ ਆਪਾਂ ਖਬਰ ਸਾਂਝੀ ਕੀਤੀ ਹੈ, ਇੱਕ ਵੀ ਸ਼ਬਦ ਅਸੀਂ ਆਪਣੇ ਕੋਲੋਂ ਨਹੀਂ ਲਾਇਆ। ਜੋ ਕੁਝ C B S, associated press ਆ ਮੈਗਜ਼ੀਨ ਜਿਹਦੀ ਗੱਲ ਕਰ ਰਹੇ ਆ, ਉਹ ਉਹਦੇ ਚ ਆਇਆ, ਉਹ ਐਗਜ਼ੈਕਟਲੀ ਤੁਹਾਨੂੰ ਟਰਾਂਸਲੇਸ਼ਨ ਕਰਕੇ ਦੱਸ ਰਹੇ ਆ, ਤਾਂ ਕਿ ਕੀ ਹੁੰਦਾ ਵੀ ਬਹੁਤ ਵਾਰੀ ਆਪਾਂ ਪੜ੍ਹਦੇ ਨਹੀਂ ਹੈ, ਇਹ ਸੋਚਦੇ ਵੀ ਲੈ ਜੀ ਇਹ Punjabi ਮੀਡੀਆ ਵਾਲੇ ਇਹੀ ਰੌਲਾ ਪਾਉਂਦੇ ਆ, ਬਾਹਰ ਤਾਂ ਕੁਝ ਨਹੀਂ ਹੋ ਰਿਹਾ। ਤੁਹਾਨੂੰ ਦੱਸ ਰਹੇ ਆ ਵੀ ਬਾਹਰ ਕੀ ਹੋ ਰਿਹਾ ਆ। ਕੱਲਾ ਟਰੱਕਿੰਗ ਇੰਡਸਟਰੀ ਦੇ ਉੱਤੇ ਨਹੀਂ ਇਹਦਾ ਬਹੁਤ ਵੱਡਾ ਅਸਰ ਪੈਣਾ ਹੈਗਾ, ਇਹ ਹੋਰ ਬਿਜ਼ਨਸ ਦੇ ਉੱਤੇ ਵੀ ਬਹੁਤ ਵੱਡਾ ਜਿਹੜਾ ਅਸਰ ਪੈਣ ਜਾ ਰਿਹਾ ਹੈਗਾ, ਜੋ ਕੁਝ ਜੋ ਉਹ ਅ, ਇੱਕ ਤਰ੍ਹਾਂ ਦੇ ਨਾਲ ਹੇਟ ਫੈਲਾਈ ਜਾ ਰਹੀ ਹੈਗੀ ਆ।